ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਪਿਛਲੇ 2 ਦਿਨਾਂ ਤੋਂ ਜਿਸ ਤਰੀਕੇ ਦੇ ਨਾਲ ਅਖਬਾਰਾਂ ਦੇ ਵਿੱਚ ਖਬਰਾਂ ਛਪ ਰਹੀਆਂ, ਜਿਸ ਤਰੀਕੇ ਦੇ ਨਾਲ ਜਾਇਦਾਦਾਂ ਜਿਹੜੀਆਂ ਉੱਥੇ ਖੁਰਦ-ਬੁਰਦ ਕੀਤੀਆਂ ਜਾ ਰਹੀਆਂ, ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖ਼ਤ ਸਾਹਿਬ, ਉਹਨਾਂ ਨੇ ਬਹੁਤ ਵੱਡਾ ਇਸ਼ੂ ਚੁੱਕਿਆ ਕਿ ਇਹ ਜਾਇਦਾਦਾਂ ਜਿਨ੍ਹਾਂ ਦੀਆਂ ਕੀਮਤਾਂ ਬਾਜ਼ਾਰ ਦੇ ਵਿੱਚ 60 ਲੱਖ ਰੁਪਏ ਦੀ ਹੈ ਘੱਟ ਤੋਂ ਘੱਟ, ਉਹ 16 ਲੱਖ ਰੁਪਏ ਦੇ ਵਿੱਚ ਵੇਚੀ ਗਈ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਂ ਨੂੰ ਦਿੱਤੀ ਜਾ ਰਹੀ ਹੈ। 50 ਲੱਖ ਵਾਲੀ ਜਾਇਦਾਦ 9 ਲੱਖ ਰੁਪਏ ਵਿੱਚ ਦਿੱਤੀ ਜਾ ਰਹੀ ਹੈ। ਸਾਡਾ ਅੱਜ ਮਕਸਦ ਜਿੱਥੇ ਸੰਗਤ ਨੂੰ ਅਵੇਅਰ ਕਰਾਉਣਾ ਸੀ, ਧਾਮੀ ਸਾਹਿਬ ਕੋਲ ਸਵਾਲ ਪੁੱਛਣਾ ਸੀ ਕਿ ਵੀ ਜਾਇਦਾਦਾਂ ਤੁਸੀਂ ਕਿਸ ਤਰੀਕੇ ਨਾਲ ਦੇ ਰਹੇ ਹੋ। ਇਹ ਉਹ ਜਾਇਦਾਦਾਂ ਨੇ ਜਿਹੜੀਆਂ ਸੰਗਤਾਂ ਨੇ ਤੁਹਾਨੂੰ ਇੱਥੇ ਗੁਰੂ ਘਰ ਦੇ ਬਣਾਉਣ ਵਾਸਤੇ ਦਿੱਤੀ ਹੈ, ਇੱਥੇ ਇੰਸਟੀਟਿਊਸ਼ਨ ਬਣਾਉਣ ਵਾਸਤੇ ਦਿੱਤੀ ਹੈ, ਇੱਥੇ ਹਸਪਤਾਲ ਬਣਾਉਣ ਵਾਸਤੇ ਦਿੱਤੀ ਹੈ। ਔਰ ਦਿੱਲੀ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਪਰਮਜੀਤ ਸਿੰਘ ਸਰਨਾ, ਜਿਹੜਾ ਅਕਾਲੀ ਦਲ ਨੂੰ ਇਸ ਵਕਤ ਲੀਡ ਕਰ ਰਹੇ ਆ, ਕੋਰ ਕਮੇਟੀ ਮੈਂਬਰ ਸਾਹਿਬ ਮਨਜੀਤ ਸਿੰਘ ਜੀਕੇ, ਅਸੀਂ ਉਹਨਾਂ ਕੋਲ ਵੀ ਸਵਾਲ ਕੀਤਾ ਇਸ ਗੱਲ ਦਾ ਕਿ ਜਿੱਥੇ ਬੇਬੁਨਿਆਦੀ ਲੋੜ ਹੁੰਦੀ ਹੈ ਤੁਸੀਂ ਆਪਣੇ ਇੱਥੇ ਧਰਨੇ ਵੀ ਦੇਣੇ ਸ਼ੁਰੂ ਕਰ ਦਿੰਦੇ ਹੋ, ਤੁਸੀਂ ਉੱਥੇ ਬੋਲਣਾ ਵੀ ਸ਼ੁਰੂ ਕਰ ਦਿੰਦੇ ਹੋ, ਮਗਰ ਅੱਜ ਤੁਹਾਡੇ ਮੂੰਹ ਦੇ ਵਿੱਚ ਕਿਹੜੇ ਘੁੰਗਰੂ ਪਏ ਨੇ ਕਿ ਤੁਸੀਂ ਬੋਲ ਨਹੀਂ ਪਾ ਰਹੇ? ਤੁਹਾਨੂੰ ਕਿਹੜਾ ਐਸਾ ਲੋਭ ਲਾਲਚ ਦੇ ਦਿੱਤਾ ਗਿਆ ਔਰ ਇਹ ਜਿਹੜੀ ਜਾਇਦਾਦਾਂ ਜਿਹੜੀਆਂ ਖੁਰਦ-ਬੁਰਦ ਹੋ ਰਹੀਆਂ, ਉਹਦੇ ਬਾਰੇ ਤੁਸੀਂ ਕੁਝ ਨਹੀਂ ਬੋਲ ਰਹੇ? ਜਦ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਰਟ ਕਚਹਿਰੀਆਂ ਹੁੰਦੀਆਂ, ਉੱਥੇ ਕੋਈ ਕੇਸ ਦੀ ਗੱਲ ਹੁੰਦੀ ਹੈ, ਉਸ ਵਕਤ ਦਿੱਲੀ 'ਚ ਪ੍ਰੋਪਗੈਂਡਾ ਕਰਦੇ ਨੇ ਜੀ ਕਿ ਇੱਥੇ ਦੀਆਂ ਪ੍ਰਾਪਰਟੀਆਂ ਨਿਲਾਮ ਹੋ ਰਹੀਆਂ। ਅੱਜ ਜਿਹੜੀਆਂ ਵਿਕ ਗਈਆਂ ਉਹਦੇ ਬਾਰੇ ਤੁਹਾਡੇ ਕੋਲ ਕੋਈ ਸਵਾਲ ਨਹੀਂ।
ਦੇਖੋ, 2 ਦਿਨ ਤੋਂ ਜੋ ਪੰਜਾਬ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਛਪ ਰਿਹਾ ਹੈ ਔਰ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਨੇ ਬਿਲਕੁਲ ਬੇਬਾਕੀ ਦੇ ਨਾਲ ਇਸ ਆਵਾਜ਼ ਨੂੰ ਬੁਲੰਦ ਕੀਤਾ ਹੈ ਕਿ ਜੋ 60 ਲੱਖ ਦੀ ਜ਼ਮੀਨ ਸੀ 16 ਲੱਖ ਦੇ ਵਿੱਚ, ਜਿਸ ਦੀ ਕੀਮਤ 50 ਲੱਖ ਸੀ ਉਹ 9 ਲੱਖ ਦੇ ਵਿੱਚ ਆਪਣੇ ਚਹੇਤਿਆਂ ਨੂੰ ਦੇ ਦਿੱਤੀ ਆ। ਸੋ ਇਹ ਮੈਂ ਸਮਝਦਾ ਕਿ ਬਹੁਤ ਹੀ ਪਾਪ ਵਾਲੀ ਗੱਲ ਹੈ ਕਿ ਗੁਰੂ ਘਰ ਦੀ ਜ਼ਮੀਨ ਜਿਹੜੀ ਦਾਨ ਦੇ ਵਿੱਚ ਦਿੱਤੀ ਹੋਵੇ ਔਰ ਉਹ SGPC ਇਸ ਤਰੀਕੇ ਦੇ ਨਾਲ ਉਸ ਨੂੰ ਵੇਚ ਦੇਵੇ। ਇਹ ਇਸ ਤੋਂ ਵੱਡੀ ਹੋਰ ਗੁਨਾਹ ਕੀ ਹੋ ਸਕਦਾ ਹੈ ਕਿ ਜ਼ਮੀਨਾਂ ਲੋਕਾਂ ਨੇ ਵਿਸ਼ਵਾਸ ਕਰਕੇ, ਗੁਰੂ ਘਰ ਦੇ ਉੱਤੇ ਵਿਸ਼ਵਾਸ ਕਰਕੇ, ਪ੍ਰਬੰਧਕਾਂ ਤੇ ਵਿਸ਼ਵਾਸ ਕਰਕੇ ਦਿੱਤੀਆਂ ਸਨ ਔਰ ਇੱਕ ਇੱਕ ਕਰਕੇ ਅਗਰ ਆਕਸ਼ਨ ਕਰਕੇ ਜ਼ਮੀਨਾਂ ਵੇਚਣੀਆਂ ਸ਼ੁਰੂ ਕਰ ਦਿਓਗੇ ਤੇ ਫਿਰ ਗੁਰੂ ਘਰ ਕਿੱਥੇ ਬਚਣਗੇ? ਅੱਜ ਇਹ ਜ਼ਮੀਨਾਂ ਵਿਕੀਆਂ, ਕੱਲ੍ਹ ਨੂੰ ਗੁਰੂ ਘਰ ਵੀ ਵੇਚਣ ਤੁਰ ਪੈਣਗੇ। ਸੋ ਇਹ ਬੜੇ ਅਫਸੋਸ ਦੀ ਗੱਲ ਹੈ। ਲੇਕਿਨ ਜਿਹੜੇ ਸਲਾਹਕਾਰ ਦਿੱਲੀ ਤੋਂ ਗਏ ਆ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਮਨਜੀਤ ਸਿੰਘ ਜੀਕੇ, ਇਹਨਾਂ ਦੀ ਅੱਜ ਸਲਾਹ ਕਿੱਥੇ ਆ? ਇਹ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਨੂੰ ਤੇ ਕੋਸਦੇ ਆ, ਜਦ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 1 ਇੰਚ ਵੀ ਜ਼ਮੀਨ ਜਿਹੜੀ ਹੈ ਕਿਤੇ ਜਾਣ ਨਹੀਂ ਦਿੱਤੀ, ਬਣਾਈ ਆ, ਘਟਾਈ ਨਹੀਂ ਹੈ। ਲੇਕਿਨ ਉਸ ਦੇ ਬਾਅਦ ਵੀ ਇਹਨਾਂ ਨੇ ਸ਼ੋਰ ਸ਼ਰਾਬਾ, ਪ੍ਰੋਟੈਸਟ, ਪੁਤਲੇ ਸਾੜ ਰਹੇ, ਕਦੀ ਕੁਝ ਕਰ ਰਹੇ। ਉਹ ਪਿਛਲੇ 3 ਦਿਨਾਂ ਤੋਂ ਇੰਨਾ ਹੀ ਮੀਡੀਆ ਦੇ ਉੱਤੇ ਚਰਚਾ ਹੋ ਰਹੀ ਆ ਔਰ ਇਹ ਚੁੱਪਚਾਪ ਘੁੰਗਣੀਆਂ ਮੂੰਹ 'ਚ ਪਾ ਕੇ ਬੈਠੇ ਆ। ਕਿਆ ਇਹਨਾਂ ਦੀ ਸਲਾਹ ਸੀ ਇਹ ਆਪਣਾ ਕਲੀਅਰ ਕਰਨ? ਜੇ ਸਲਾਹ ਨਹੀਂ ਸੀ ਤੇ ਕਿਉਂ ਨਹੀਂ ਉੱਥੇ ਪੰਜਾਬ ਦੇ ਵਿੱਚ ਜਾ ਕੇ ਧਾਮੀ ਸਾਹਿਬ ਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ, ਸੁਖਬੀਰ ਬਾਦਲ ਦੇ ਘਰ ਦੇ ਬਾਹਰ ਪ੍ਰੋਟੈਸਟ ਕਰਨ ਕਿ ਇਹ ਜ਼ਮੀਨਾਂ ਗੁਰੂ ਘਰ ਦੀਆਂ ਕਿੱਦਾਂ ਵੇਚ ਗਈਆਂ। ਦਿੱਲੀ ਦੀ ਸੰਗਤ ਨੂੰ ਨਾਲ ਲੈ ਕੇ ਜਾਣ, ਅਸੀਂ ਵੀ ਨਾਲ ਚੱਲਾਂਗੇ, ਬਣਾਉਣ ਪ੍ਰੋਗਰਾਮ, ਅਸੀਂ ਇਹਨਾਂ ਦੇ ਨਾਲ ਚੱਲਾਂਗੇ ਤੇ ਇਹ ਸੰਗਤ ਨੂੰ ਦੱਸਣ। ਲੇਕਿਨ ਇਹ ਦੋਗਲੀ ਨੀਤੀ ਕਿ ਦਿੱਲੀ ਦੇ ਵਿੱਚ ਕੁਛ, ਉੱਥੇ ਤਲਵੇ ਚੱਟਣੇ, ਸੋ ਇਹ ਕਿਸੇ ਵੀ ਸੂਰਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ।
काहलों साहब, जिस तरीके से आपने आरोप लगाया कि SGPC ऐसा कर रही है, कि आप क्या मांग करते हैं SGPC से?
SGPC ਤੋਂ ਸਾਡੀ ਮੰਗ ਹੈ ਕਿ ਇਹ ਜੋ ਵੀ ਗੁਰੂ ਘਰ ਦੀਆਂ ਜਾਇਦਾਦਾਂ ਹੈ, ਇਹਦਾ ਆਕਸ਼ਨ ਜੋ ਕੀਤਾ ਹੈ ਉਹ ਕੈਂਸਲ ਕਰਨ ਔਰ ਗੁਰੂ ਘਰ ਦੀਆਂ ਜਾਇਦਾਦਾਂ ਗੁਰੂ ਘਰ ਵਾਸਤੇ ਵਰਤੀਆਂ ਜਾਣ।